ਰੱਬ ਕਿਸੇ ਦਾ ਕਤਲ ਨਹੀਂ ਕਰਾਉਂਦਾ। ਰੱਬ ਦੀ ਗੱਲ ਗੁਰੂ ਨਾਨਕ ਸਾਹਿਬ ਜੀ ਕਰਦੇ, ਕਹਿੰਦੇ ਸੌ ਸਾਲ ਤੱਕ ਦੀ ਦਿੱਤੀ ਹੈ ਉਮਰ ਮਨੁੱਖ ਨੂੰ, ਤੇ ਉਸ ਤੋਂ ਪਹਿਲਾਂ ਜੇ ਕੋਈ ਮਰਦਾ ਹੈ ਜਾਂ ਮਾਰਿਆ ਜਾਂਦਾ ਹੈ, ਉਹ ਰੱਬ ਨਹੀਂ ਦੋਸ਼ੀ। ਇਹ ਸਰੀਰ ਕੱਚੇ ਭਾਂਡੇ ਦੀ ਤਰ੍ਹਾਂ ਤਰ੍ਹਾਂ ਹੈ, ਜੇ ਇਹਨੂੰ ਠੋਕਰ ਨਾ ਲੱਗੀ ਤੇ ਇਹ ਸੌ ਸਾਲ ਤੱਕ ਵੀ ਨਹੀਂ ਜਾਂਦਾ, ਜਦੋਂ ਠੋਕਰ ਲੱਗ ਗਈ ਤੇ ਇਹ ਫਿਰ ਦਸ ਦਿਨ ਵੀ ਨਹੀਂ ਕੱਢਦਾ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਸਤ ਸੰਗਤ ਦੇ ਵਿੱਚ ਬੈਠ ਕੇ ਇੱਕ ਜਜ਼ਬਾ ਆਉਂਦਾ ਏ, ਸੱਚ ਦੇ ਨਾਲ ਸਾਂਝ ਪੈਂਦੀ ਏ। ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰੂ ਦੀ ਕਿਰਪਾ ਦੇ ਨਾਲ ਪਰਮ ਅਵਸਥਾ ਉੱਚੀ ਸੋਚ ਬਣ ਜਾਂਦੀ ਏ। ਉਹ ਹਾਏ ਹਾਏ ਦੇ ਦਿਨ ਨਿਕਲ ਜਾਂਦੇ ਨੇ ਤੇ ਆਪਣੇ ਮਨ ਨੂੰ ਸ਼ਾਬਾਸ਼ੇ ਦੇ ਕੇ ਮਨੁੱਖ ਕਿਰਤ ਕਰਨ ਲੱਗ ਜਾਂਦਾ ਏ, ਉਦਮੀ ਬਣ ਜਾਂਦਾ ਏ। ਉਦਮ ਕਰੂੰ ਕਰਾਵੋ ਠਾਕੁਰ ਵਾਲੀ ਗੱਲ ਬਣ ਜਾਂਦੀ ਹੈ। ਸੂਕੇ ਕਾਸ਼ਟ ਹਰਿਆ, ਕਹਿੰਦੇ ਸੁੱਕੀ ਹੋਈ ਲੱਕੜ ਵਰਗਾ ਮਨੁੱਖ ਹਰਿਆ ਭਰਿਆ ਹੋ ਜਾਂਦਾ ਏ। ਜਿਹੜਾ ਢਹਿੰਦੀ ਕਲਾ ਦੀਆਂ ਗੱਲਾਂ ਸੋਚਦਾ ਸੀ, ਉਹਦੇ ਅੰਦਰ ਚੜ੍ਹਦੀ ਕਲਾ ਆ ਗਈ। ਸਤ ਸੰਗਤ ਦਾ ਕਿੰਨਾ ਫਰਕ ਹੈ। ਬਿਧੀ ਚੰਦ ਚੋਰੀਆਂ ਕਰੀ ਜਾਂਦਾ ਸੀ, ਚੰਗੀ ਸੰਗਤ ਮਿਲੀ, ਚੋਰੀਆਂ ਛੱਡ ਕੇ ਸੂਰਮਾ ਬਣ ਗਿਆ। ਬਾਬਾ ਬੰਦਾ ਸਿੰਘ ਬਹਾਦਰ ਸਾਰਾ ਕੁਝ ਛੱਡ ਛਡਾ ਕੇ ਗੋਦਾਵਰੀ ਦੇ ਕੰਢੇ ਤੇ ਜਟਾਂ ਵਧਾ ਕੇ ਬੈਠਾ ਸੀ, ਉਸੇ ਨੂੰ ਧਰਮ ਸਮਝੀ ਬੈਠਾ ਸੀ। ਕਲਗੀਧਰ ਪਾਤਸ਼ਾਹ ਜੀ ਨੇ ਜਾ ਕੇ ਥਾਪੜਾ ਦਿੱਤਾ, ਉਹਦੇ ਅੰਦਰ ਦੀ ਇਨਸਾਨੀਅਤ ਜਗਾਈ ਤੇ ਉਹਨੂੰ ਸੂਰਮਾ ਬਣਾ ਕੇ, ਬਹਾਦਰ ਜਰਨੈਲ ਬਣਾ ਕੇ ਪੰਜਾਬ ਦੀ ਧਰਤੀ ਤੇ ਭੇਜਿਆ ਤੇ ਰਾਜ ਕਰਨ ਲਾ ਦਿੱਤਾ। ਇਹ ਸਤ ਸੰਗਤ ਦਾ ਆਸਰਾ ਹੈ, ਇਹ ਚੰਗੀ ਸੰਗਤ ਦੀ ਕੁੜਤੀ ਹੈ, ਚੰਗੇ ਪਾਸੇ ਲਾ ਦੇਣਾ। ਸੂਕੇ ਕਾਸ਼ਟ ਹਰਿਆ ਰਹਾਓ, ਸੁੱਕੇ ਕਾਸ਼ਟ ਵਰਗਾ, ਲੱਕੜ ਵਰਗਾ, ਕਾਸ਼ਟ ਦਾ ਅਰਥ ਲੱਕੜ, ਲੱਕੜ ਵਰਗਾ ਮਨੁੱਖ ਜਿਹੜਾ ਬੇਕਾਰ ਹੋ ਚੁੱਕਾ ਸੀ, ਉਹ ਹਰਿਆ ਭਰਿਆ ਹੋ ਗਿਆ, ਚੰਗਾ ਬਣ ਗਿਆ। ਚੰਨਣ ਪਿਤਾ ਲੋਕ ਸੁਤ ਬਣਤਾ, ਕੋਏ ਨਾ ਕਿਸ ਕੀ ਧਰਿਆ। ਪਾਤਸ਼ਾਹ ਕਹਿੰਦੇ ਪਿਆਰਿਆ, ਉਦਮ ਕਰਨਾ ਏ, ਸੋਚਾਂ ਛੱਡ ਦੇਣੀਆਂ ਨੇ, ਚਿਤਵਨਾ ਛੱਡ ਦੇਣਾ ਏ ਕਿ ਇਹ ਨਾ ਹੋ ਜੇ, ਉਹ ਨਾ ਹੋ ਜੇ। ਕਹਿੰਦੇ ਚੰਨਣ, ਜਨਨ ਦਾ ਅਰਥ ਹੈ ਮਾਂ, ਪਿਤਾ, ਪਿਓ, ਲੋਕ, ਰਿਸ਼ਤੇਦਾਰ, ਸੁੱਤ, ਪੁੱਤਰ, ਬਣਤਾ, ਵਹੁਟੀ, ਕੋਈ ਨਾ ਕਿਸ ਕੀ ਧਰਿਆ। ਕਹਿੰਦੇ ਕੋਈ ਕਿਸੇ ਨਾਲ ਸਦੀਵੀ ਨਿਭਣ ਵਾਲਾ ਹੈ ਨਹੀਂ, ਇਹ ਆਪਣਾ ਆਪਣਾ ਰੋਲ ਅਦਾ ਕਰਕੇ ਚਲੇ ਜਾਂਦੇ ਨੇ। ਹਰੇਕ ਦੀ ਜ਼ਿੰਦਗੀ ਐਂ ਹੀ ਚੱਲਦੀ ਹੈ, ਸਾਰਾ ਕੁਝ ਕਿਸੇ ਕੋਲੇ ਨਹੀਂ ਹੁੰਦਾ। ਪਰ ਪਾਤਸ਼ਾਹ ਜੀ ਪਹਿਲਾਂ ਹੀ ਦੱਸ ਰਹੇ ਨੇ, ਇਕੱਲਾ ਤੇਰੇ ਨਾਲ ਨਹੀਂ ਹੋ ਰਿਹਾ, ਇਹ ਸਾਰਿਆਂ ਨਾਲ ਹੀ ਹੋ ਰਿਹਾ। ਜੇ ਤੇਰੇ ਕੋਲੇ ਪਰਿਵਾਰਕ ਜੀ ਕੋਈ ਜਾ ਚੁੱਕਾ ਹੈ ਨਾ, ਨਸ਼ਿਆਂ ਦੀ ਦਲਦਲ 'ਚ ਜਾਣ ਦੀ ਥਾਂ ਤੇ, ਢਹਿੰਦੀ ਕਲਾ ਦੀ ਅਵਸਥਾ 'ਚ ਜਾਣ ਦੀ ਥਾਂ ਤੇ ਆਪਣੀ ਸੋਚ ਨੂੰ ਉਦਮੀ ਬਣਾ ਤੇ ਇਹ ਵੇਖ, ਇਕੱਲਾ ਤੇਰੇ ਨਾਲ ਨਹੀਂ ਇਹ ਹੋਇਆ, ਦੂਜਿਆਂ ਨਾਲ ਵੀ ਹੋ ਚੁੱਕਾ।
ਕੁਝ ਦਿਨ ਦੁੱਖ ਤਕਲੀਫ ਆਉਂਦੀ ਹੈ, ਖੂਨ ਦੇ ਰਿਸ਼ਤੇ ਨੇ, ਖਿੱਚ ਆਉਂਦੀ ਹੈ, ਰੋਣ ਆਉਂਦਾ ਹੈ, ਪਰ ਇਹ ਨਹੀਂ ਕਿ ਮੋਇਆਂ ਦੇ ਨਾਲ ਮਰ ਜਾਣਾ ਹੈ ਜਾਂ ਜਿਹੜੇ ਚਲ ਗਏ ਨੇ ਉਹਨਾਂ ਨੂੰ ਯਾਦ ਕਰ ਕਰਕੇ ਆਪਣਾ ਆਪ ਖਤਮ ਕਰ ਲੈਣਾ, ਇੱਦਾਂ ਨਹੀਂ ਹੁੰਦਾ। ਪਾਤਸ਼ਾਹ ਜੀ ਇੱਥੇ ਇਸ ਕਰਕੇ ਪੰਕਤੀ ਦੇ ਰਹੇ ਨੇ ਕਿ ਕੋਈ ਕਿਸੇ ਦਾ ਸਦੀਵੀ ਸਾਥੀ ਨਹੀਂ। ਸਾਰੇ ਇਸ ਰੰਗ ਮੰਚ ਦੇ ਉੱਤੇ ਇੱਕ ਰੋਲ ਕਰਨ ਵਾਸਤੇ ਆਏ ਨੇ। ਇਸ ਰੋਲ ਕਰਾਉਣ ਵਾਲਾ ਉਹ ਪਰਮਾਤਮਾ ਹੈ। ਉਹਨੇ ਸਮਾਂ ਦਿੱਤਾ ਹੈ, ਸਮਝ ਦਿੱਤੀ ਹੈ। ਜਿਵੇਂ ਜਿਵੇਂ ਦਾ ਕੋਈ ਰੋਲ ਕਰਦਾ ਹੈ ਤੇ ਇੱਥੇ ਰੋਲ ਕਰਕੇ ਚਲਾ ਜਾਂਦਾ ਹੈ, ਸਦੀਵੀ ਕੋਈ ਵੀ ਨਹੀਂ ਹੈ। ਜਨਨ ਪਿਤਾ ਲੋਕ ਸੁਤ ਬਨਤਾ, ਕੋਇ ਨ ਕਿਸ ਕੀ ਧਰਿਆ। ਸਿਰ ਸਿਰ ਰਿਜਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਕਹਿੰਦੇ ਸਾਰਿਆਂ ਦਾ ਰਿਜਕ ਉਹਨੇ ਦਿੱਤਾ ਏ, ਹਰੇਕ ਦਾ ਆਪਣੇ ਆਪਣੇ ਸਮੇਂ ਦਾ ਰਿਜਕ ਹੈ। ਕੋਈ ਕਿਤਿਓਂ ਕਮਾਉਂਦਾ ਏ, ਕੋਈ ਕਿਤਿਓਂ ਕਮਾਉਂਦਾ ਏ, ਰਿਜਕ ਸਾਰਿਆਂ ਵਾਸਤੇ ਪਿਆ ਹੈ। ਸਾਹਿਬ ਕਹਿੰਦੇ, ਹੇ ਮੇਰੇ ਮਨ, ਕਾਹਦੇ ਵਾਸਤੇ ਡਰੀ ਜਾਂਦਾ ਏ, ਕਾਹਦੇ ਵਾਸਤੇ ਤੂੰ ਘਬਰਾਈ ਜਾਂਦਾ ਏ? ਘਬਰਾ ਨਾ, ਉਦਮ ਕਰ, ਮਿਹਨਤ ਕਰ ਤੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਦਾ ਰਹਿ ਤੇ ਮਾਲਕਾ ਰਹਿਮਤ ਕਰੀਂ, ਮੇਰੀ ਮਿਹਨਤ ਤੇਰੀ ਰਹਿਮਤ ਬਣੀ ਰਵੇ ਤੇ ਮੈਂ ਆਪਣੀ ਜ਼ਿੰਦਗੀ ਨੂੰ ਸੁਖੀ ਬਤੀਤ ਕਰ ਜਾਵਾਂ। ਊਡੇ ਊਡ ਆਵੇ ਸਹਿ ਕੋਸਾਂ, ਤਿਸ ਪਾਛੇ ਬਚਰੇ ਛਰਿਆ। ਜਦੋਂ ਕੋਈ ਕਿਸੇ ਦਾ ਦੂਰ ਹੁੰਦਾ ਹੈ, ਖਾਸ ਕਰ ਜਿਵੇਂ ਸਾਡੇ ਬੱਚੇ ਵਿਦੇਸ਼ ਜਾਂਦੇ ਨੇ, ਮਾਵਾਂ ਇੱਥੇ ਬੈਠੀਆਂ ਅੱਧੀਆਂ ਹੋ ਜਾਂਦੀਆਂ ਨੇ ਸੋਚ ਸੋਚ ਕੇ, ਪਤਾ ਨਹੀਂ ਮੇਰੇ ਪੁੱਤ ਨੂੰ, ਮੇਰੀ ਧੀ ਨੂੰ ਰੋਟੀ ਮਿਲੀ ਹੈ ਕਿ ਨਹੀਂ ਮਿਲੀ। ਇੱਥੇ ਬੈਠੀਆਂ ਸੋਚੀ ਜਾਂਦੀਆਂ ਨੇ। ਪਰ ਪਾਤਸ਼ਾਹ ਜੀ ਕਹਿੰਦੇ ਤੇਰੇ ਸੋਚਣ ਨਾਲ ਕੀ ਹੋਏਗਾ? ਉਹਨਾਂ ਨੂੰ ਉਦਮ ਕਰਨਾ ਸਿਖਾਇਆ ਏ, ਉੱਥੇ ਮਿਹਨਤ ਕਰਨਗੇ, ਉਹ ਮਿਹਨਤ ਦੇ ਵਿੱਚੋਂ ਲਾਹਾ ਲੈਣਗੇ। ਕਹਿੰਦੇ ਇੱਥੇ ਤਾਂ ਸਿਮਰਨ ਹੋ ਸਕਦਾ ਹੈ, ਇੱਥੇ ਬੈਠ ਕੇ ਅਰਦਾਸ ਹੋ ਸਕਦੀ ਹੈ ਕਿ ਮਾਲਕਾ ਕਿਰਪਾ ਕਰੀਂ, ਰਹਿਮਤ ਕਰੀਂ, ਉਹ ਸਹੀ ਮਾਰਗ ਤੇ ਰਹਿਣ, ਉਹ ਉਦਮੀ ਬਣੇ ਰਹਿਣ। ਕਹਿੰਦੇ ਜਿਵੇਂ ਕੂੰਜ ਹੈ ਜਿਹੜੀ, ਉਹ ਜਦੋਂ ਮੌਸਮ ਚੇਂਜ ਹੋਣ ਲੱਗ ਜਾਂਦਾ ਹੈ, ਉਹ ਆਪਣੇ ਆਂਡੇ ਉੱਥੇ ਦੇ ਆਉਂਦੀ ਹੈ ਤੇ ਆਪ ਇੱਧਰ ਪਾਣੀਆਂ ਦੀਆਂ ਝੀਲਾਂ ਤੇ ਆ ਜਾਂਦੀ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ ਉਹਦੇ ਪਿੱਛੇ ਬੱਚੇ ਪੈਦਾ ਹੁੰਦੇ ਨੇ। ਉਹ ਕੂੰਜ ਇੱਥੇ ਦਾਣਾ ਚੁੱਕਦੀ ਹੈ ਤੇ ਸਿਮਰਨ ਉਹਨਾਂ ਦਾ ਕਰੀ ਜਾਂਦੀ ਹੈ ਤੇ ਪ੍ਰਮਾਤਮਾ ਉਹਨਾਂ ਦਾ ਵਸੀਲਾ ਬਣਾ ਕੇ ਉਹਨਾਂ ਨੂੰ ਪਾਲੀ ਜਾਂਦਾ ਹੈ। ਇਹਨਾਂ ਦੇ ਬੱਚੇ ਐਟੋਮੈਟ ਆਟੋਮੈਟਿਕ ਪਲ ਜਾਂਦੇ ਨੇ, ਆਪਣੇ ਆਪ ਪਲ ਜਾਂਦੇ ਨੇ। ਉਹ ਇੱਕ ਪ੍ਰਮਾਤਮਾ ਨੇ ਸਿਸਟਮ ਬਣਾਇਆ ਹੈ, ਹਰੇਕ ਜੀਵ ਜੰਤੂ ਜਿਹੜਾ ਉਹ ਆਪਣੀ ਖੁਰਾਕ ਆਪ ਲੱਭਣੀ ਲੱਗ ਸ਼ੁਰੂ ਕਰ ਦਿੰਦਾ ਹੈ।
ਤੇ ਸਾਹਿਬ ਜੀ ਕਹਿੰਦੇ ਨੇ ਊਡੇ ਊਡ ਆਵੇ ਸਹਿ ਕੋਸਾਂ, ਕੋਹਾਂ ਦੂਰ ਆ ਗਈਆਂ, ਤੇ ਪਾਛੇ ਬਚਰੇ ਛਰਿਆ, ਆਪਣੇ ਬੱਚੇ ਕਿਹਦੇ ਕੋਲੇ ਛੱਡ ਕੇ ਆਈਆਂ। ਤਿਨ ਕਵਣ ਖਲਾਵੈ ਕਵਣ ਚੁਗਾਵੇ, ਉਹਨਾਂ ਨੂੰ ਕੌਣ ਖਵਾਉਣ ਵਾਲਾ, ਕੌਣ ਚਕਾ ਚੋਗਾ ਚਗਾਉਣ ਵਾਲਾ। ਮਨ ਮੈਂ ਸਿਮਰਨ ਕਰਿਆ, ਕਹਿੰਦੇ ਮਨ ਦੇ ਵਿੱਚ ਸਿਮਰਨ ਕਰੀ ਜਾਂਦੀਆਂ ਨੇ, ਉਹ ਸਿਮਰਨ ਹੀ ਉਹਨਾਂ ਬੱਚਿਆਂ ਦੇ ਪਾਲਣ ਦਾ ਵਸੀਲਾ ਬਣ ਜਾਂਦਾ ਹੈ। ਇਸੇ ਨੂੰ ਕਰਾਮਾਤ ਕਹਿੰਦੇ ਨੇ, ਵੱਖਰੀ ਕੋਈ ਕਰਾਮਾਤ ਨਹੀਂ ਹੁੰਦੀ। ਪਰਮਾਤਮਾ ਵਸੀਲਾ ਐਸਾ ਪੈਦਾ ਕਰ ਦਿੰਦਾ ਏ, ਜਿਵੇਂ ਕੋਈ ਪਸ਼ੂ ਪੰਛੀ ਏ ਜਾਂ ਔਰਤ ਦੇ ਬੱਚਾ ਪੈਦਾ ਹੋਣਾ ਏ, ਉਹ ਖੁਰਾਕ ਖਾਂਦੀ ਏ ਤੇ ਕਹਿੰਦੇ ਨੇ ਉਹ ਖੁਰਾਕ ਉਹਦਾ ਆਸਰਾ ਬਣਦੀ ਏ। ਪਰ ਜਿਹੜੇ ਜੀਵ ਪੰਛੀ ਆਂਡਿਆਂ ਚੋਂ ਪੈਦਾ ਹੁੰਦੇ ਨੇ, ਹੁਣ ਆਂਡਾ ਤੇ ਇੱਕ ਵਾਰ ਪੰਛੀ ਨੇ ਦੇ ਦਿੱਤਾ, ਇੱਕ ਵਾਰ ਆਂਡਾ ਕਛੂ ਕੁਮੀ ਦੇ ਕੇ ਬਾਹਰ ਆਪ ਪਾਣੀ 'ਚ ਚਲੇ ਗਈ, ਹੁਣ ਬੱਚੇ ਸੱਠਾਂ ਦਿਨਾਂ ਪਿੱਛੋਂ ਨਿਕਲਦੇ ਨੇ, ਉਹ ਸੱਠ ਦਿਨ ਉਸ ਆਂਡੇ 'ਚ ਖੁਰਾਕ ਕੌਣ ਪਹੁੰਚਾ ਰਿਹਾ? ਉਹ ਬੱਚਾ ਜਿਹਦਾ ਬਣ ਰਿਹਾ ਹੈ, ਉਸ ਬੱਚੇ ਨੂੰ ਬਣਨ ਵਾਸਤੇ ਖੁਰਾਕ ਕੌਣ ਦੇ ਰਿਹਾ? ਇਸੇ ਨੂੰ ਕਰਾਮਾਤ ਕਿਹਾ ਜਾਂਦਾ ਹੈ। ਇਹੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਅਚਰਜਤਾ ਹੈ, ਉਹਦਾ ਕੌਤਕ ਹੈ ਜਿਹੜਾ ਸਾਡੀ ਸਮਝ ਤੋਂ ਬਾਹਰ ਹੈ। ਉਹ ਆਪਣੇ ਆਪ ਹੀ ਇਹ ਵਸੀਲਾ ਇੱਕ ਨਿਯਮ ਬਣਾਇਆ ਹੈ ਤੇ ਉਸ ਨਿਯਮ ਦੇ ਅਧੀਨ ਸਾਰਾ ਕੁਝ ਚੱਲੀ ਜਾਂਦਾ ਹੈ। ਤੇ ਸਾਹਿਬ ਜੀ ਕਹਿੰਦੇ ਨੇ ਕਵਨ ਤਿਨ ਕਵਨ ਖਲਾਵੇ ਕਵਨ ਚੁਗਾਵੇ ਮਨ ਮੈਂ ਸਿਮਰਨ ਕਰਿਆ। ਉਹਨਾਂ ਨੂੰ ਕੌਣ ਖਵਾਉਂਦਾ ਹੈ ਤੇ ਕੌਣ ਚੁਗਾਉਂਦਾ ਹੈ? ਉਹ ਮਨ ਦੇ ਵਿੱਚ ਸਿਮਰਨ ਕਰੀ ਜਾਂਦੀਆਂ ਨੇ ਤੇ ਬੱਚੇ ਪਲੀ ਜਾਂਦੇ ਨੇ। ਇਹੀ ਕਰਾਮਾਤ ਹੈ ਪਰਮਾਤਮਾ ਦੀ। ਸਭ ਨਿਧਾਨ ਦਸ ਅਸ਼ਟ ਸਿਧਾਨ, ਕਹਿੰਦੇ ਸਾਰੇ ਖਜ਼ਾਨੇ ਪਰਮਾਤਮਾ ਦੇ ਹੱਥ ਵਿੱਚ ਨੇ, ਮਾਲਕ ਉਹ ਹੈ। ਦਸ ਅਸ਼ਟ ਸਿਧਾਨ, ਅਠਾਰਾਂ ਸਿੱਧੀਆਂ ਦੇ ਵਿੱਚੋਂ ਅੱਠ ਸਿੱਧੀਆਂ ਬਹੁਤ ਜ਼ਿਆਦੀਆਂ ਪ੍ਰਮਾਣਿਤ ਮੰਨੀਆਂ ਜਾਂਦੀਆਂ ਨੇ। ਪਰ ਪਾਤਸ਼ਾਹ ਜੀ ਕਹਿੰਦੇ ਨੇ ਪਿਆਰਿਆ, ਇਹ ਨੌ ਖਜ਼ਾਨੇ, ਅਠਾਰਾਂ ਸਿੱਧੀਆਂ, ਨੌ ਨਿਧੀਆਂ, ਜੋ ਕੁਝ ਵੀ ਹੈ, ਇਹਨਾਂ ਦਾ ਮਾਲਕ ਪਰਮਾਤਮਾ ਹੈ, ਉਹਦੀ ਕਿਰਪਾ ਤੋਂ ਬਗੈਰ ਕਿਸੇ ਨੂੰ ਨਹੀਂ ਮਿਲਦਾ। ਤੇ ਸਾਹਿਬ ਜੀ ਕਹਿੰਦੇ ਉਸ ਪਰਮਾਤਮਾ ਨੇ ਆਪਣੀ ਇਸ ਹੱਥ ਦੀ ਥਿਆਲੀ ਦੇ ਉੱਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਟਿਕਾਇਆ ਹੋਇਆ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਕਹਿੰਦੇ ਪਰਮਾਤਮਾ ਨੇ ਆਪਣੀ ਤਲੀ ਦੇ ਉੱਤੇ ਇਹਨਾਂ ਨੂੰ ਰੱਖਿਆ ਹੋਇਆ। ਜਿਹੜੀ ਚੀਜ਼ਾਂ ਤਲੀ ਤੇ ਰੱਖੀ ਹੋਵੇ ਨਾ, ਉਹਨੂੰ ਵੇਖ ਕੇ ਕੋਈ ਲੈ ਵੀ ਸਕਦਾ ਏ, ਕੋਈ ਮੰਗ ਵੀ ਸਕਦਾ ਏ। ਤੇ ਪ੍ਰਮਾਤਮਾ ਨੇ ਇਹ ਸਾਰੀਆਂ ਤਾਕਤਾਂ ਆਪਣੇ ਹੱਥ ਦੀ ਥਿਆਲੀ ਤੇ ਰੱਖੀਆਂ ਨੇ, ਤੇ ਜਿਹੜੇ ਉਹਦੇ ਮਾਰਗ ਤੇ ਚੱਲਣਾ ਸ਼ੁਰੂ ਕਰ ਦਿੰਦੇ ਨੇ, ਜਦੋਂ ਮੰਗਦੇ ਨੇ ਤੇ ਵਾਹਿਗੁਰੂ ਉਹਨਾਂ ਦੀਆਂ ਝੋਲੀਆਂ ਭਰ ਦਿੰਦਾ, ਉਹਨਾਂ ਨੂੰ ਦਾਤਾਂ ਦੇ ਦਿੰਦਾ। ਜਨ ਨਾਨਕ ਬਲ ਬਲ ਸਦਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ। ਪਾਤਸ਼ਾਹ ਕਹਿੰਦੇ ਹੇ ਵਾਹਿਗੁਰੂ, ਮੈਂ ਤੇਰੇ ਤੋਂ ਬਲਿਹਾਰ ਜਾਂਦਾ, ਵਾਰਨੇ ਜਾਂਦਾ।
ਤੇਰਾ ਅੰਤ ਕੋਈ ਨਹੀਂ ਪਾ ਸਕਿਆ। ਹਾਂ, ਤੇਰੇ ਵਿੱਚ ਸਮਾ ਬਹੁਤ ਗਏ ਨੇ। ਤੇਰਾ ਅੰਤ ਕੋਈ ਨਹੀਂ ਪਾ ਸਕਿਆ, ਪਰ ਤੇਰੇ ਵਿੱਚ ਸਮਾ ਬਹੁਤ ਗਏ ਨੇ। ਮੇਰੇ ਤੇ ਵੀ ਕਿਰਪਾ ਕਰ, ਮੈਂ ਵੀ ਤੇਰੇ ਵਿੱਚ ਸਮਾ ਜਾਵਾਂ, ਤੇਰੇ ਰੰਗ ਦੇ ਵਿੱਚ ਰੰਗਿਆ ਜਾਵਾਂ। ਮੇਰੇ ਤੇ ਰਹਿਮਤ ਕਰ ਦੇ। ਤੇਰਾ ਉਰਲਾ ਤੇ ਪਰਲਾ ਬੰਨਾ ਕੋਈ ਦੇਖ ਨਹੀਂ ਸਕਦਾ, ਪਰ ਤੂੰ ਬਖਸ਼ਿਸ਼ ਕਰਨ ਤੇ ਆ ਜਾਵੇਂ ਤੇ ਅਗਲੇ ਦੀਆਂ ਝੋਲੀਆਂ ਭਰ ਦਿੰਦਾ ਹੈ। ਸੋ ਮਾਲਕ ਜੀ, ਸਾਡੇ ਤੇ ਕਿਰਪਾ ਕਰੋ, ਰਹਿਮਤ ਕਰੋ, ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ਿਸ਼ ਕਰੋ। ਇਸ ਸ਼ਬਦ ਦੇ ਅੱਗੇ ਆਉਂਦਾ ਹੈ ਪਹਿਲਾਂ ਚਾਰ, ਫਿਰ ਪੰਜ। ਚਾਰ ਦਾ ਅਰਥ ਹੈ ਚਾਰ ਬੰਦਾਂ ਦਾ ਸ਼ਬਦ ਹੈ, ਪੰਜ ਦਾ ਅਰਥ ਹੈ ਸੌ ਦਰ ਬਾਣੀ ਦੇ ਪੰਜ ਸ਼ਬਦ ਪੂਰੇ ਹੋ ਚੁੱਕੇ ਨੇ। ਅੱਗੇ ਸੌ ਪੁਰਖ ਵਾਲੇ ਚਾਰ ਸ਼ਬਦ ਅਗਲੇਰੀਆਂ ਵਿਚਾਰਾਂ ਦੇ ਵਿੱਚ ਆਪ ਸੰਗਤਾਂ ਨਾਲ ਸਾਂਝੇ ਕੀਤੇ ਜਾਣਗੇ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਨ। ਵਿਚਾਰ ਚੰਗੇ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ, ਕਮੈਂਟ ਦੇ ਵਿੱਚ ਸਹੀ ਗਲਤ ਜ਼ਰੂਰ ਦੱਸ ਦਿਆ ਕਰੋ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।